ਬਰਨਾਲੇ ਦੇ ਸਰਕਾਰੀ ਹਸਪਤਾਲ ਵਿੱਚ ਬਲੱਡ ਬੈਂਕ ਦੀ ਅਚਾਨਕ ਛੱਤ ਡਿੱਗ ਗਈ, ਜਿਸ ਕਾਰਨ ਹਸਪਤਾਲ ਦੀਆਂ ਜ਼ਰੂਰੀ ਮਸ਼ੀਨਾਂ ਵੀ ਖਰਾਬ ਹੋ ਗਈਆਂ। ਇਹ ਘਟਨਾ ਬੀਤੀ ਰਾਤ ਵਾਪਰੀ। ਹਸਪਤਾਲ ਦੀ ਇਮਾਰਤ ਕਰੀਬ ਪੰਜਾਹ ਸਾਲ ਪੁਰਾਣੀ ਹੈ। ਹਸਪਤਾਲ ਦੇ ਸਟਾਫ ਵੱਲੋਂ ਲੰਬੇ ਸਮੇਂ ਤੋਂ ਇਸ ਇਮਾਰਤ ਨੂੰ ਨਵੇਂ ਸਿਰੇ ਤੋਂ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਜੀ ਅਜੇ ਕੁਮਾਰ, ਜ਼ਿਲ੍ਹਾ ਪ੍ਰਧਾਨ ਲੈਬੋਰਟਰੀ ਟੈਕਨੀਸ਼ੀਅਨ।
ਅਜੇ ਅਹ ਜਿਹੜੇ ਹਸਪੀਟਲ, ਇਹ ਹਸਪੀਟਲ ਦੀ ਕਿਹੜੀ ਜਗ੍ਹਾ ਤੇ ਕੀ ਗੱਲ ਹੋਈ ਹੈ ਇੱਥੇ?
ਇਹ ਜੀ ਸਾਡੇ ਡਿਸਟ੍ਰਿਕਟ ਲੈਬੋਰਟਰੀ ਆ ਜ਼ਿਲ੍ਹਾ ਬਰਨਾਲੇ ਦੀ। ਇਹ ਰਾਤ ਅਚਾਨਕ ਹੀ ਸਾਡੀ ਜਨਰਲ ਲੈਬ ਦੀ ਜਿਹੜੀ ਛੱਤ ਆ ਉਹ ਡਿੱਗ ਗਈ, ਜਿਸ ਕਰਕੇ ਸਾਡਾ ਲ- ਮਸ਼ੀਨਾਂ ਡੈਮੇਜ ਹੋ ਗਈਆਂ ਤੇ ਇੱਕ ਮਸ਼ੀਨ ਬਿਲਕੁਲ ਹੀ ਸਾਡੀ ਡੈਮੇਜ ਹੋ ਗਈ। ਤੇ ਇਹ ਅ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਬਿਲਡਿੰਗਾਂ ਚਾਲੀ ਪੰਜਾਹ ਸਾਲ ਬਹੁਤ ਪੁਰਾਣੀਆਂ ਨੇ, ਇਸ ਕਰਕੇ ਇਹ ਬਿਲਡਿੰਗਾਂ ਸਾਰੀ ਲੈਬੋਰਟਰੀ ਨੂੰ ਨਵੇਂ ਸਿਰੇ ਤੋਂ ਰੈਨੋਵਾਈਜ਼ ਕਰਾਇਆ ਜਾਵੇ ਤੇ ਅ, ਸਾਰੀ ਲੈਬੋਰਟਰੀ ਨੂੰ ਨਵੀਂ ਬਣਾਈ ਜਾਵੇ।
ਲੱਗਦਾ ਕਿ ਦਿਨੇ ਹੁੰਦਾ ਤੇ ਕੋਈ ਜਾਨੀ ਨੁਕਸਾਨ?
ਦਿਨੇ ਹੁੰਦਾ ਤਾਂ ਸ- ਹੋ ਸਕਦਾ ਵੀ ਕਿ ਸਾਡੇ ਕਿਸੇ ਮੁਲਾਜ਼ਮ ਸਾਥੀ ਦਾ ਕੋਈ ਜਾਨ ਮਾਲ ਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਇਸ ਲੈਬ ਨੂੰ ਢਾਹ ਕੇ ਨਵੀਂ ਬਣਾਈ ਜਾਵੇ।
ਹੋਰ ਵੀ ਇਸ ਤਰ੍ਹਾਂ ਦੀ ਕੋਈ ਬਿਲਡਿੰਗ ਕੋਈ ਛੱਤਾਂ ਇਸ ਤਰ੍ਹਾਂ ਹਾਲਾਤ 'ਚ ਨੇ?
ਇਹ ਸਾਰੀ ਸਾਡੀ ਜਿਹੜੀ ਪੂਰੀ ਟੋਟਲ ਬਿਲਡਿੰਗ ਹੈ ਜਨਰਲ ਲੈਬ ਦੀ, ਇਹ ਸਾਰੀ ਬਹੁਤ ਪੁਰਾਣੀ ਹੈ। ਇਸ ਕਰਕੇ ਕਦੇ ਵੀ ਰਿਸਕ ਇਹ ਡਿੱਗ ਸਕਦੀ ਹੈ। ਇਸ ਕਰਕੇ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਬਿਲਡਿੰਗ ਪੁਰਾਣੀ ਹੈ, ਇਸ ਨੂੰ ਨਵੀਂ ਬਣਾਇਆ ਜਾਵੇ। ਤੇ ਅਸੀਂ ਫਿਰ ਦੁਬਾਰਾ ਮੰਗ ਕਰਦੇ ਹਾਂ ਕਿ ਅ, ਸਾਡਾ ਪ੍ਰਸ਼ਾਸਨ ਸਾਡੀ ਸੁਣੇ ਤੇ ਇਸ ਜਨਰਲ ਲੈਬ ਨੂੰ ਦੁਬਾਰਾ ਨਵੇਂ ਸਿਰੇ ਤੋਂ ਬਣਾਇਆ ਜਾਵੇ।